ਸਾਰਾ ਟਰੈਕਟਰ ਜੈਨੂਅਨ ਆ ਬਾਈ, ਓਰੀਜਨਲ, ਸਾਰਾ Original।
ਜਿੰਨਾ ਰੰਗ ਆ ਸਾਰਾ Original ਹੈ।
ਆਪਾਂ ਤਾਂ ਸਟicker ਵੀ ਨਹੀਂ ਲਾਇਆ ਵੀਰੇ, ਜਿਹੜੇ ਨਾਲ ਦੇ ਹੀ ਆ ਇਹਦੇ ਜੱਦੇ ਲੱਗ ਕੇ ਆਇਆ ਹੋਇਆ।
ਆ ਵੀ ਓਰੀਜਨਲ ਆ। ਆਹ ਲਾਈਟ ਵੀ ਤੁਸੀਂ ਕਹਿੰਦੇ ਸੀ ਵੀ ਨਾਲ ਦੀ ਆ।
ਹਾਂਜੀ, ਲਾਈਟਾਂ ਲੂਟਾਂ ਸਾਰੀਆਂ ਨਾਲ ਦੀਆਂ ਵਾ, ਗਰਾਟ ਨਾਲ ਦੇ ਆ ਬਾਈ, ਰਿਮ ਪਲੇਟ ਲੱਗੀ ਹੋਈ ਆ।
ਆਹ ਦੇਖੋ 1995 ਤੇ ਇੱਥੇ ਪੰਪ ਤੇ ਵੀ 1995।
ਹਾਂ ਜੀ, ਇਹ ਤੇ ਪੰਪ ਤੇ ਵੀ ਹੁੰਦਾ ਇਹ। ਹਾਂ, ਜਾਣੀ 95 ਹੀ ਮਾਡਲ ਆ, 95 ਦਾ ਹੀ ਮਾਰਕ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਸਵਾਗਤ ਕਰਦਾ ਵੀਡੀਓ ਦੇ ਵਿੱਚ। ਅੱਜ ਫੇਰ ਆ ਗਏ ਦਿੱਤੂਪੁਰ ਜੱਟਾਂ ਬਾਈ ਸੱਤੇ ਕੋਲੇ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਕੀ ਹਾਲ ਚਾਲ ਆ ਜਵੰਦਾ ਸਾਹਿਬ?
ਵਧੀਆ ਵਧੀਆ। ਤੇ ਆ ਜੱਟ ਫੋਰਡ ਦੇ ਫਕਾਰੇ ਹੈ, ਪਹਿਲਾਂ ਜਿਹੜੇ ਨਖਰੇ ਜੇ ਕਰਦੀ ਹੁੰਦੀ ਸੀ ਫੋਰਡ ਦੇ ਫਕਾਰੇ ਉੱਤੇ ਲਾ ਲਈ ਜੱਟ ਨੇ।
ਹਾਂਜੀ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਤੇ ਕਿੰਨਾ ਮਾਡਲ ਆ?
ਇਹ 1995 ਮਾਡਲ ਆ ਵੀਰਾ।
ਇਹ 96 ਚ ਬੰਦ ਹੋਇਆ ਨਾ ਮੇਰੇ ਖਿਆਲ।
96 ਚ ਬਸ, 96 ਦੇ ਅੱਧ ਜੇ ਤੱਕ ਚੱਲਿਆ ਬਸ, 96 ਚ ਫਾਰਮ ਟਰੈਕ ਆ ਗਿਆ ਸੀ।
ਹਾਂ,
ਹਾਂ, ਫੋਰਡ ਬਸ 96 ਚ ਬੰਦ ਹੋ ਗਿਆ।
ਤੇ ਇਹ ਫਿਰ ਇੰਜਣ ਗੇਅਰ ਦਾ
ਇੰਜਣ ਗੇਅਰ ਦਾ ਪੂਰਾ ਵਧੀਆ ਵੀਰੇ, ਫਸਟ ਓਨਰ ਆ ਤੇ ਕੈਸ਼ ਦਾ ਟਰੈਕਟਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਫਸਟ ਓਨਰ ਹੈ।
ਸਾਰਾ ਟਰੈਕਟਰ ਜੈਨੂਅਨ ਆ ਬਾਈ, ਓਰੀਜਨਲ, ਸਾਰਾ Original।
ਜਿੰਨਾ ਰੰਗ ਆ ਸਾਰਾ Original ਹੈ।
ਆਪਾਂ ਤਾਂ ਸਟicker ਵੀ ਨਹੀਂ ਲਾਇਆ ਵੀਰੇ, ਜਿਹੜੇ ਨਾਲ ਦੇ ਹੀ ਆ ਇਹਦੇ ਜੱਦੇ ਲੱਗ ਕੇ ਆਇਆ ਹੋਇਆ।
ਆ ਵੀ ਓਰੀਜਨਲ ਆ। ਆਹ ਲਾਈਟ ਵੀ ਤੁਸੀਂ ਕਹਿੰਦੇ ਸੀ ਵੀ ਨਾਲ ਦੀ ਆ।
ਹਾਂਜੀ, ਲਾਈਟਾਂ ਲੂਟਾਂ ਸਾਰੀਆਂ ਨਾਲ ਦੀਆਂ ਵਾ, ਗਰਾਟ ਨਾਲ ਦੇ ਆ ਬਾਈ, ਰਿਮ ਰੁੰਮ ਦੇਖ ਲਾ, ਕਿਤੇ ਨਹੀਂ ਟੱਚਿੰਗ ਟੂਚਿੰਗ, ਸਾਰੇ ਕਿਤੇ ਬੈਲਟ ਦੀ ਨਹੀਂ ਟੁੱਚ ਲੱਗੀ ਹੋਈ ਬਾਈ, ਸਾਰਾ ਜੈਨੂਅਨ ਟਰੈਕਟਰ ਆ।
ਰਿੰਬ ਐਨ ਰਿੰਬ ਵਗੈਰਾ ਐਨ ਪੂਰੇ ਸਾਫ਼ ਪਏ ਨੇ, ਮਗਰਾਟਾਂ ਦੇ ਵਿੱਚੋਂ ਵੀ ਚੰਗਾ ਪਿਆ। ਟਾਇਰ ਵੀ ਹੈਗੇ ਨੇ 80-90 ਪੈਸੇ ਮੂਰਲੇ।
ਹਾਂ, 80 85 ਪੈਸੇ ਟਾਇਰ ਹੈਗੇ ਬਾਈ, ਗੁੱਡੀਅਰ ਦੇ ਟਾਇਰ ਨੇ, ਮੁਰਲੇ ਵੀ ਅੱਧੇ ਕੁ ਹੈਗੇ ਆ ਬਾਈ।
ਤੇ ਪਿੱਛੇ ਆਹ ਸੀਟ
ਸੀਟ ਦੇਖ ਲਓ, ਪਿੱਛੇ ਦੀ ਦੇਖ ਲਓ ਤੁਸੀਂ, ਸੀਟ ਸਾਰੀ Original ਬਾਈ।
ਨਾਲ ਦੀ ਹੈ, ਜਮਾ ਨਾਲ ਦੀ ਸੀਟ ਹੈ।
ਹਾਂਜੀ ਹਾਂ, ਹਾਂਜੀ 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 ਬਾਈ ਜੀ। ਦੇਖੋ ਨਾ, ਹੁੱਕ ਲੱਗੀ ਹੋਈ ਆ ਬਾਈ, ਹੁੱਕ ਹੈਵੀ ਲੱਗੀ ਹੋਈ ਆ।
ਤੇ ਪਿੱਛੋਂ ਆਹ ਹੁੱਕ ਤਾਂ ਦੁਬਾਰੇ ਲੱਗੀ ਹੋਈ ਹੈ, ਹੁੱਕ ਐ ਵੀ ਲੱਗੀ ਹੋਈ ਆ।
ਹਾਂਜੀ ਹਾਂ,
ਤੇ ਸੱਜਣੋ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ। ਤੇ ਬਈ ਤੁਸੀਂ ਇਹਦੇ ਮਾਰ ਕੇ ਦਿਖਾਉਂਦੇ ਸੀ ਮੈਨੂੰ।
ਬਿਲਕੁਲ ਬਾਈ। ਹਾਂਜੀ, 1995 ਮਾਡਲ ਆ, ਪੰਪ ਤੇ ਵੀ ਦੇਖ ਸਕਦੇ ਹੋ, ਇਹਦੇ ਵਿੱਚ ਵੀ ਪਲੇਟ ਲੱਗੀ ਹੋਈ ਆ।
ਲਓ ਜੀ ਸੱਜਣੋ, ਆਹ ਦੇਖੋ 1995 ਤੇ ਇੱਥੇ ਪੰਪ ਤੇ ਵੀ 1995।
ਹਾਂ ਜੀ, ਇਹ ਤੇ ਪੰਪ ਤੇ ਵੀ ਹੁੰਦਾ ਇਹ। ਹਾਂ, ਜਾਣੀ 95 ਹੀ ਮਾਡਲ ਆ, 95 ਦਾ ਹੀ ਮਾਰਕ ਆ। ਐ ਨਹੀਂ ਹੈਗਾ, ਜਾਣੀ ਕਈ ਵਾਰੀ ਹੁੰਦਾ 95 ਮਾਡਲ ਹੁੰਦਾ ਤੇ ਮਾਰ ਕੇ ਪੁਰਾਣੇ।
ਤੇ ਆਹ ਪਾਈਪਾਂ ਦਾ ਵੀ ਰੰਗ ਰੁੰਗ ਐਨ,
ਹਾਂ ਬਾਈ, ਰੰਗ ਰੁੰਗ ਐਨ ਉਦਾਂ ਹੀ ਪਿਆ, ਲਾਈਟਾਂ ਲੂਟਾਂ, ਸਲਾਂਸਰ ਦੇਖ ਲਓ ਤੁਸੀਂ, ਏਅਰ ਕਲੀਨਰ ਦੇਖ ਲਓ, ਹਜੇ ਤੱਕ ਬਾਈ ਨਿਊਟਰਲ ਕਰਕੇ ਸਟਾਰਟ ਕਰਨਾ ਪੈਂਦਾ।
ਹਾਂ ਨਿਊਟਰਲ ਕਰਕੇ ਸਟਾਰਟ ਕਰਨਾ ਪੈਂਦਾ।
ਹਾਂ ਜੀ ਹਾਂ ਜੀ, ਨਾਲ ਦੀ ਆ ਲੱਗੀ ਹੋਈ ਹੁੰਦੀ ਆ, ਇਹਦੇ ਸੁੱਚ ਆਉਂਦੀ ਆ।
ਆਹ ਸੁੱਚ
ਹਾਂ ਜੀ, ਉਰੇ ਹੁਣ ਆਪਾਂ ਸੈਲਫ ਮਾਰਾਂਗੇ, ਆ ਦੇਖ ਲਓ ਹੁੰਦਾ ਨਹੀਂ ਬਾਈ।
ਗੇਅਰ 'ਚ ਜਾਣੀ ਕਿ ਹੁੰਦਾ ਨਹੀਂ।
ਨਾ ਬਾਈ, ਜਦ ਨਿਊਟਰਲ ਕਰਾਂਗੇ ਇਹਨੂੰ, ਇੱਥੇ ਕਰਾਂਗੇ ਤਾਂ ਸਟਾਰਟ ਹੋਣਾ।
ਹਾਂ ਲਓ
ਦੇਖ ਲਓ
ਇਹ ਵੀ ਦੇਖੋ, ਲਓ ਫੁਕਾਰਾ ਦੇਖੋ ਕਿਉਂ ਬਣਦਾ ਫਿਰ ਚਿੱਤ ਸੱਜਣੋ। ਲੈਣਾ ਫੋਰਡ ਕਿਸੇ ਨੇ 95 ਮਾਡਲ ਤੇ ਕਰ ਦੋ ਬਾਈ ਬੰਦੇ ਨੂੰ।
ਬਿਲਕੁਲ ਬਾਈ। ਹਾਂਜੀ ਹਾਂਜੀ ਵੀਰੇ।
ਤੇ ਇੱਕ ਤਾਂ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਵੀ ਦੱਸ ਦਿਓ ਸੱਜਣਾ ਨੂੰ।
ਹਾਂਜੀ ਬਾਈ ਜੀ, ਆਪਣਾ ਨੰਬਰ ਹੈਗਾ ਆ 9921900022, 9921900022।
ਇੱਕ ਜਿਹੜੀ ਤੁਹਾਡੀ ਲੋਕੇਸ਼ਨ ਆ ਉਹ ਚੰਗੀ ਤਰ੍ਹਾਂ ਸਮਝਾ ਦਿਓ,
ਇਹ ਹਾਂਜੀ, ਇਹ ਦਿੱਤੂਪੁਰ ਜੱਟਾਂ ਦਾ ਬੱਸ ਅੱਡਾ ਪੈ ਜਾਂਦਾ ਵੀਰੇ, ਤੇ ਆ ਭਾਦਸੋਂ ਤੋਂ ਪਟਿਆਲਾ ਰੋਡ ਤੇ ਆ। ਭਾਦਸੋਂ ਆਪਾਂ ਨੂੰ 6-7 ਕਿਲੋਮੀਟਰ ਆ, ਪਟਿਆਲਾ 20 ਕਿਲੋਮੀਟਰ ਆ, ਇੰਨਾ ਕਿ ਨਾਭਾ ਆ, ਇੰਨਾ ਕਿ ਸਰਹੰਦ ਆ।
ਮਤਲਬ ਵਿਚਾਲੇ ਜੇ ਬੈਠ।
ਹਾਂ, ਸੈਂਟਰ ਜੇ 'ਚ ਬੈਠੇ ਆ ਬਾਈ ਆਪਾਂ।
ਲਓ ਜੀ ਸੱਜਣੋ, ਜਿਨ੍ਹਾਂ ਨੇ ਲੈਣਾ ਫੋਰਡ 3600 95 ਮਾਡਲ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਤੇ ਜੇ ਕਿਸੇ ਨੇ ਹੋਰ ਟਰੈਕਟਰ ਵੇਚਣਾ ਹੋਵੇ ਉਹ ਵੀ ਤੁਹਾਡੇ ਨਾਲ ਕੰਟੈਕਟ ਕਰ।
ਬਿਲਕੁਲ ਬਾਈ, ਦੱਸ ਸਕਦਾ ਜੇ ਸੋਹਣਾ ਟਰੈਕਟਰ ਕੋਈ ਇਦਾਂ ਦਾ ਹੋਵੇ ਆਪਾਂ ਲੈ ਵੀ ਲਵਾਂਗੇ।
ਠੀਕ ਹੈ, ਲੈ ਧੰਨਵਾਦ, ਮਿਹਰਬਾਨੀ, ਕਰ ਲਿਓ ਜੀ ਕੰਟੈਕਟ ਬਾਈ ਨਾਲ।